ਉਹ ਪਿੰਡ ਵਾਲੇ ਸਾਰੇ ਉਠਾਓ, ਧੂਸੀ ਟੁੱਟ ਗਈ ਜੇ, ਪੁਰਾਣਾ ਧਰਮਕੋਟ ਸਾਰਾ ਡੁੱਬ ਗਿਆ ਜੇ। ਛੇਤੀ ਆ ਜਾਓ ਮੇਰੇ ਵੀਰ। ਧੂਸੀ ਟੁੱਟ ਗਈ ਜੇ, ਪਾਣੀ ਪਿੰਡ ਨੂੰ ਆਉਣ ਡਿਆ ਜੇ। ਪੁਰਾਣਾ ਧਰਮਕੋਟ ਸਾਰਾ ਡੁੱਬ ਗਿਆ, ਧੂਸੀ ਦੇ ਆਰ ਪਾਰ ਪਾਣੀ ਹੋ ਗਿਆ ਜੇ।
ਯੋਰ ਦਾ ਕਿੱਥੇ ਆ ਉਹ ਕੁੱਤਾ ਵਿੱਚ?
ਆ ਸੰਗਤ ਜੀ ਵੇਖੋ, ਪਿੰਡ ਸ਼ਹਿਜ਼ਾਦਾ ਕਲਾਂ ਦੇ ਵਿੱਚ ਹੜ੍ਹ ਆ ਚੁੱਕਿਆ।
ਆਹ ਵੇਖੀ ਕੁੱਤਾ ਕੁੱਤੇ ਆ, ਕੁੱਤਾ ਕੀ ਚੀਜ਼ ਆ?
ਰਾਤ ਸਾਰੀ ਬੰਨ ਬੰਨ ਤੇ ਸਾਨੂੰ ਲੱਗ ਗਿਆ।
ਪੱਥਰ ਆ, ਸੜਕ ਪਾੜ ਗਈ ਆ।
ਪੁਰਾਣਾ ਧਰਮਕੋਟ ਵੀ ਡੁੱਬ ਗਿਆ ਜੇ, ਗੁਰਚੱਕ ਵੀ, ਗੋਲਾ ਢੋਲਾ ਵੀ।
ਨੇ ਗੁਰਚੱਕ ਦਾ ਨਹੀਂ ਪਤਾ ਜੇ ਧਰਮ।
ਤੇ ਆਹ ਬੰਨ ਟੁੱਟ ਗਿਆ ਜੇ, ਤੁਸੀਂ ਬੰਨ ਲਾਗੇ ਪੁਲਿਸ ਚੌਂਕੀ ਤੇ ਸ਼ਹਿਜ਼ਾਦਾ ਕਲਾਂ ਦੇ ਵਿੱਚ ਹੜ੍ਹ ਆ ਗਿਆ ਜੇ।
ਸਜਾਦਾ ਕਲਾਂ।
ਆਹ ਵੇਖੋ ਜੀ ਕੀ ਹਾਲ ਹੋਣ ਡਿਆ ਜੀ, ਬਹੁਤ ਮੁਸ਼ਕਲ ਆ ਇੱਥੇ।